ਪੰਜਾਬ ਦੇ ਵਿੱਚ ਆਏ ਦਿਨ ਗੈਂਗਵਾਰ ਅਤੇ ਸ਼ਰਾਰਤੀ ਅਨਸਰਾਂ ਦੇ ਵੱਲੋਂ ਗੁੰਡਾਗਰਦੀ ਕੀਤੀ ਜਾ ਰਹੀ ਹੈ। ਅਜਿਹਾ ਹੀ ਤਾਜ਼ਾ ਮਾਮਲਾ ਕਪੂਰਥਲਾ ਦੇ sultanpurlodhi ਦੇ ਵਿੱਚ ਵੇਖਣ ਨੂੰ ਮਿਲਿਆ, ਜਿੱਥੇ ਕਿ sultanpurlodhi ਦੇ ਸਿਵਲ ਹਸਪਤਾਲ ਦੇ ਵਿੱਚ ਉਸ ਵੇਲੇ ਹੜਕੰਪ ਮਚ ਗਿਆ ਜਦੋਂ ਧਿਰਾਂ ਦੇ ਵਿੱਚ- ਦੋ ਧਿਰਾਂ ਦੇ ਵਿਚਾਲੇ ਜੁੜੀ ਹੈ ਹਿੰਸਕ ਝੜਪ ਤੇ ਖੂਨੀ ਅਖਤਿਆਰ ਕਰ ਲਿਆ ਗਿਆ। ਸਿਵਲ ਹਸਪਤਾਲ ਦਾ ਐਮਰਜੈਂਸੀ ਵਾਰਡ ਜੰਗ ਦਾ ਮੈਦਾਨ ਬਣ ਗਿਆ ਤੇ ਹਰ ਪਾਸੇ ਹੀ ਖੂਨ ਡੁੱਲਿਆ ਦਿਖਾਈ ਦਿੱਤਾ। ਦੱਸਦੇ ਕਿ ਘਟਨਾ ਦੀ ਸੀਸੀਟੀਵੀ ਫੁਟੇਜ ਵੀ ਸਾਹਮਣੇ ਆਈ ਹੈ। ਦੂਜੇ ਪਾਸੇ ਮੌਕੇ ਤੇ ਪਹੁੰਚ ਕੇ ਥਾਣਾ sultanpurlodhi ਦੀ ਪੁਲਿਸ ਟੀਮ ਨੇ ਜਾਂਚ ਆਰੰਭ ਕਰ ਦਿੱਤੀ ਹੈ। ਇਸ ਘਟਨਾ ਦੇ ਦੌਰਾਨ ਚਾਰ ਨੌਜਵਾਨਾਂ ਦੇ ਜ਼ਖਮੀ ਹੋਣ ਦੀ ਜਾਣਕਾਰੀ ਮਿਲੀ ਹੈ।
ਕੋਈ ਨੌ ਸਾਢੇ ਕੁ ਨੌ ਵਜੇ, ਸਵਾ ਕੁ ਨੌ ਵਜੇ ਪਹਿਲਾਂ ਇਹਨਾਂ ਦੀ ਅਹ, ਲੋਹੀਆਂ ਰੋਡ ਤੇ ਇੱਕ ਦੁਕਾਨ ਸੀ ਸੋਨੂ ਰੈਫਰੀਜਰੇਟਰ, ਉੱਥੇ ਮੁੰਡੇ ਦੁਕਾਨ ਤੇ ਦੋ ਤਿੰਨ ਬੈਠੇ ਸੀਗੇ, ਦੁਕਾਨ ਵਾਲੇ ਕੋਈ ਦੋਸਤ ਆਏ ਸੀਗੇ, ਉਹ ਆਪਸ 'ਚ ਉੱਥੇ ਦੁਕਾਨ ਤੇ ਪਹਿਲਾਂ ਇਹਨਾਂ ਦੀ ਕੋਈ ਤੂੰ ਤੂੰ ਮੈਂ ਮੈਂ ਹੋਈ, ਸ਼ੀਸ਼ੇ ਸ਼ੂਸ਼ੇ ਭੰਨੇ। ਉਸ ਤੋਂ ਬਾਅਦ ਇਹ ਉਹਨਾਂ ਚੋਂ ਇੱਕ ਪਾਰਟੀ ਜਿਹੜੀ ਆ ਉਹ ਪਹਿਲਾਂ ਆ ਗਈ ਇੱਥੇ ਦਾਖਲ ਹੋਣ, ਦੂਸਰੇ ਪਾਸੇ ਦੂਜੇ ਮੁੰ- ਦੂਜੀ ਪਾਰਟੀ ਵਾਲੇ ਵੀ ਆ ਗਏ ਦਾਖਲ। ਇੱਥੇ ਆਉਣ ਤੇ ਪਾਰਟੀ ਦੋਨੇ ਆਪਸ 'ਚ ਫੇਰ ਲੜ ਪਏ ਆ ਤੇ ਇਹਨਾਂ ਇਹਨਾਂ ਨੇ ਸੱਟਾਂ ਸੁੱਟਾਂ ਲੱਗੀਆਂ, ਜਿਨ੍ਹਾਂ ਨੂੰ ਅਸੀਂ ਅਹ, ਹੁਣ ਇਸ ਟਾਈਮ ਦਾਖਲ ਫਸਟ ਏਡ ਕਰਵਾ ਕੇ ਆਪਣੀ ਨਿਗਰਾਨੀ 'ਚ ਅਹ, ਦੋ ਬੰਦੇ ਅਸੀਂ ਇੱਥੋਂ ਰੈਫਰ ਕਰਵਾਤੇ ਡਾਕਟਰ ਸਾਹਿਬ ਨੇ, ਦੋ ਇੱਥੇ ਐਡਮਿਟ ਕਰ ਲਏ ਆ।
ਸਿਵਲ ਹਸਪਤਾਲ 'ਚ ਗੁੰਡਾਗਰਦੀ ਦਾ ਨੰਗਾ ਨਾਚ ਹੋਇਆ, ਪੂਰਾ ਖੂਨ ਨਾਲ ਲੱਥ-ਪੱਥ ਰਿਹਾ। ਕੀ ਹੁਣ ਕਾਰਵਾਈ ਕੋਈ ਸਖਤ ਹੋਵੇਗੀ ਇਹਨਾਂ ਦੇ?
ਕਾਰਵਾਈ ਬਸ ਡਾਕਟਰ ਸਾਹਿਬ ਉਹ ਐਮਐਲਆਰ ਕੱਟ ਰਹੇ ਆ, ਐਮਐਲਆਰ ਕੱਟਣ ਤੋਂ ਬਾਅਦ ਫਿਰ ਆਪਾਂ ਇਹਨਾਂ ਦਾ ਬਿਆਨ ਲਿਖ ਕੇ ਜਿਹੜੀ।
ਡਾਕਟਰ ਸਾਹਿਬ ਵੱਲੋਂ ਵੀ ਕੋਈ ਕੰਪਲੇਂਟ ਦਿੱਤੀ ਗਈ ਹੈ ਇਸ ਬਾਰੇ?
ਨਹੀਂ, ਹਜੇ ਨਹੀਂ, ਹਜੇ ਉਹ ਆਪਣੇ ਉਹ ਡਾਕਟਰ ਜਿਹੜਾ ਇੰਜਰਡ ਆ ਉਹਨਾਂ ਦੀ ਐਮਐਲਆਰ ਕੱਟ ਰਹੇ ਆ।
ਤੁਹਾਡਾ ਤੇ ਕੀ ਪੂਰਾ ਘਟਨਾਕ੍ਰਮ ਵਾਪਰਿਆ ਇੱਥੇ ਸਿਵਲ?
ਸਰ, ਮੇਰਾ ਨਾਮ ਅਰਸ਼ਦੀਪ ਸਿੰਘ, ਪਿੰਡ ਜੱਬੋਵਾਲ। ਮੈਂ ਸਰ ਬਿਧੀਪੁਰੋਂ ਗੋਭੀ ਲਾਉਣੀ ਸੀ, ਮੈਂ ਇੱਥੋਂ ਪੈਲੀ ਵਾਹ ਕੇ ਆਉਂਦਿਆ ਸੀ ਤੇ ਸੋਨੂੰ ਸਾਡੇ ਪਿੰਡੋਂ ਜੱਬੋਵਾਲੋਂ, ਉਹਨੇ ਮੈਨੂੰ ਫੋਨ ਲਾ ਕੇ ਸੱਦਿਆ ਕਿ ਕਹਿੰਦਾ ਆ ਜਾ ਇੱਥੇ ਪੈ- ਆਪਾਂ ਦੁਕਾਨੇ ਆ ਤੇ ਆ ਜਾ ਦੁਕਾਨੇ। ਅਸੀਂ ਉੱਥੇ ਗਏ ਤੇ ਸਾਡੇ ਗਲ ਪੈ ਗਏ ਵਰਨ ਖੱਤਰੀ ਤੇ ਮੰਨਾ ਤੇ ਹੋਰ ਚਾਰ ਪੰਜ ਜਣੇ ਬੰਦੇ ਅਨਨੋਨ ਸੀਗੇ। ਉਹਨਾਂ ਨੇ ਮੇਰੇ ਸਿਰ 'ਤੇ ਸ਼ੀਸ਼ਾ ਮਾਰਿਆ ਤੇ ਮੈਂ ਉਸ ਤੋਂ ਬਾਅਦ 'ਚ ਜਦੋਂ ਇੱਥੇ ਆਇਆ ਤੇ ਮੇਰੇ ਫੇਰ ਇੱਥੇ ਮਗਰ ਆਏ ਤੇ ਇੱਥੇ ਆ ਕੇ ਫੇਰ ਸਾਡਾ ਉਹ- ਉਹਨਾਂ ਨੇ ਸਾਡਾ ਫੇਰ ਮੈਨੂੰ ਕੁੱਟਮਾਰ ਕੀਤੀ ਇੱਥੇ।
ਦੋਸਤ ਉਹ ਲਗਾ ਰਹੇ ਕਿ ਤੁਹਾਡੇ ਬੰਦੇ ਜਿਹੜੇ ਉਹ ਫਿਰੌਤੀ ਦੀ ਮੰਗ ਕਰ ਰਹੇ ਸੀਗੇ, ਤੁਸੀਂ ਇੱਥੇ ਆ ਕੇ ਅਹ, ਗੁੰਡਾਗਰਦੀ ਦਾ ਨੰਗਾ ਨਾਚ ਕੀਤਾ।
ਨਹੀਂ ਸਰ, ਕੋਈ ਫਿਰੌਤੀ ਨਹੀਂ ਸਰ, ਮੈਂ ਜ਼ਿਮੀਂਦਾਰ ਬੰਦਾ ਵਾਂ ਸਰ, ਮੈਨੂੰ ਫਿਰੌਤੀ ਦੀ ਕੀ ਲੋੜ ਆ ਸਰ? ਮੈਂ ਤਾਂ ਆਪਦੇ ਆਪ ਵਾਹੀ ਕਰਦਾ ਵਾਂ ਤਾਂ ਆਪਦੀ ਕਮਾ ਕੇ ਖਾਣਾ ਸਰ।
ਨਹੀਂ, ਉਹ ਦੂਜੀ ਪਾਰਟੀ ਦਾ ਦੋਸ਼ ਹੈ ਨਾ।
ਸਰ, ਉਹ ਦੋਸ਼ ਲਾਈ ਜਾਣ ਸਰ, ਆਪਾਂ ਨੂੰ ਕੋਈ ਫਿਰੌਤੀ ਨਾ ਮੰਗੀ ਆ ਤੇ ਨਾ ਆਪਾਂ ਨੂੰ ਲੋੜ ਹੀ ਆ ਸਰ।
ਪਰ ਗੁੰਡਾਗਰਦੀ ਦਾ ਨੰਗਾ ਨਾਚ ਤਾਂ ਸਿਵਲ ਹਸਪਤਾਲ 'ਚ ਹੋਇਆ, ਉਹ ਕਿਹਨੇ ਕੀਤਾ ਫਿਰ?
ਸਰ, ਇਹਨਾਂ ਨੇ ਇਹਨਾਂ ਦੇ ਬੰਦੇ ਸੀਗੇ ਸਾਰੇ।
ਉਹ ਤਾਂ ਕਹਿ ਰਹੇ ਕਿ ਤੁਹਾਡੇ ਬੰਦੇ ਸੀਗੇ।
ਸਰ, ਉਹਨਾਂ ਨੇ ਕਹਿਣਾ ਹੀ ਹੈ ਜੀ, ਮੈਂ ਤਾਂ ਉੱਤੇ ਲੁਕਿਆ ਪਿਆ ਸੀ, ਨਹੀਂ ਤਾਂ ਉਹਨਾਂ ਨੂੰ ਪੁੱਛ ਲਓ ਜੀ ਕੀ ਗੱਲ ਹੋਈ ਸਰ। ਸੌਰੀ।
ਜੋ ਘਟਨਾਕ੍ਰਮ ਵਾਪਰਿਆ ਇਹਦੇ ਬਾਰੇ ਕੀ
ਮੈਂ ਜੀ ਪਰਮਜੀਤ ਸਿੰਘ ਜੱਬੋਵਾਲ, ਪੰਜਾਬ ਕਿਸਾਨ ਯੂਨੀਅਨ ਬਾਗੀ ਦਾ ਸੂਬਾ ਪ੍ਰਧਾਨ ਆ ਜੀ। ਤੇ ਅੱਜ ਜਿਹੜਾ ਇੱਥੇ ਹਸਪਤਾਲ ਦੇ ਵਿੱਚ ਨੰਗਾ ਨਾਚ ਵੇਖਣ ਨੂੰ ਮਿਲਿਆ ਗੁੰਡਿਆਂ ਵੱਲੋਂ, ਬਹੁਤ ਮਾੜੀ ਮੰਦਭਾਗੀ ਘਟਨਾ ਜੀ। ਇਹ ਘਟਨਾ ਜੱਬੋਵਾਲ ਪਿੰਡ ਦੀ ਹੈ ਜੀ। ਮੈਨੂੰ ਕੋਈ ਹੁਣ ਅੱਜ ਤੋਂ ਮਤਲਬ ਹੁਣ ਤੋਂ ਪੰਦਰਾਂ ਵੀਹ ਮਿੰਟ ਪਹਿਲਾਂ ਫੋਨ ਆਇਆ, ਜੋ ਕਿ ਸਾਡਾ ਭਤੀਜਾ ਹਰਵਿੰਦਰ ਸਿੰਘ ਜਿਹੜਾ ਇੱਥੇ ਸੁਲਤਾਨਪੁਰ ਏਸੀਆਂ ਦਾ ਕੰਮ ਕਰਦਾ, ਉਹਦੀ ਦੁਕਾਨ ਆ ਜੀ। ਉਹਦੀ ਦੁਕਾਨ ਇਹਨਾਂ ਬੰਦਿਆਂ ਨੇ ਭੰਨੀ, ਭੰਨ ਕੇ ਉਹਦੀਆਂ ਸੱਟਾਂ ਲਾਈਆਂ। ਉਹ ਬੰਦੇ ਨੂੰ ਮੁੜ ਕੇ ਇੱਥੇ ਹਸਪਤਾਲ ਐਡਮਿਟ ਕਰਾਉਣ ਆਏ ਉਹਦੇ ਸਾਥੀ। ਉਹ ਬੰਦਿਆਂ ਨੇ ਦੂਜਿਆਂ ਨੇ ਫਿਰ ਆ ਕੇ, ਆ ਦੇਖੋ ਤੁਸੀਂ ਸਾਹਮਣੇ ਕੀ ਕੁਛ ਕੀਤਾ, ਆ ਕੇ ਇੱਥੇ ਵੱਢ ਟੁੱਕ ਕੀਤੀ ਦੋਹਾਂ ਤਿੰਨਾਂ ਮੁੰਡਿਆਂ ਦੇ, ਹੋਰ ਕਿਸੇ ਦੀ ਬਾਂਹ ਵੱਢੀ, ਕਿਸੇ ਦੀ ਲੱਤ ਵੱਢੀ, ਬਹੁਤ ਇੱਥੇ ਖੂਨ ਖਰਾਬਾ ਕੀਤਾ। ਸ਼ਰੇਆਮ ਨੰਗਾ ਨਾਚ ਹੋਇਆ ਜੀ, ਉਹ ਵੀ ਹਸਪਤਾਲ ਦੇ।